ਫੂਡ ਕਾਰਪੋਰੇਸ਼ਨ ਆਫ਼ ਇੰਡੀਆ ਦਾ ਜਰਨਲ ਮੈਨੇਜਰ ਜਿਹੜਾ ਯੂਟੀ ਕੇਡਰ ਚੋਂ ਲਾਉਣ ਦੇ ਜਿਹੜੀ ਸਕੀਮ ਆ ਕੇਂਦਰ ਸਰਕਾਰ ਦੀ, ਉਹ ਮੈਂ ਸਮਝਦਾ ਬ- ਪੰਜਾਬ ਨਾਲ ਇੱਕ ਬਹੁਤ ਵੱਡਾ ਧੱਕਾ ਹੋਏਗਾ, ਇੱਕ ਅਨਿਆਂ ਹੋਏਗਾ। ਬਾਰ-ਬਾਰ ਕੇਂਦਰ ਸਰਕਾਰ ਪੰਜਾਬ ਦੇ ਚੂੰਡੀਆਂ ਵੱਢਣੀਆਂ ਬੰਦ ਕਰਨ, ਸਾਡੇ ਸਬਰ ਦਾ ਇਮਤਿਹਾਨ ਨਾ ਲਵੇ ਕੇਂਦਰ, ਕਿਉਂਕਿ ਲੰਮੇ ਸਮੇਂ ਤੋਂ ਜਦੋਂ ਤੋਂ ਐਫਸੀਆਈ ਬਣੀ ਆ, ਉਦੋਂ ਤੋਂ ਪੰਜਾਬ ਕੇਡਰ ਦਾ ਹੀ ਅਧਿਕਾਰੀ ਜਿਹੜਾ ਹੈ ਜੀਐਮ ਲੱਗਦਾ, ਤੇ ਅਚਾਨਕ ਹੁਣ ਤਬਦੀਲੀ ਕਰਨੀ ਅ, ਮਤਲਬ ਕੇਡਰ ਦੇ ਵਿੱਚ ਬਹੁਤ ਵੱਡਾ ਮੈਸੇਜ ਗਲਤ ਜਾਏਗਾ ਪੰਜਾਬ ਦੇ ਵਿੱਚ, ਔਰ ਪੰਜਾਬ ਦੇ ਖੇਤਰ ਦੇ ਵਿੱਚ ਕੇਂਦਰ ਦੀ ਦਖਲਅੰਦਾਜ਼ੀ ਜਾਂ ਪੰਜਾਬ ਦੇ ਅਧਿਕਾਰ ਖੇਤਰ ਖੋਹਣ ਦੀ ਚਾਲ ਜਿਹੜੀ ਆ, ਉਹ ਬੜੀ ਮਹਿੰਗੀ ਪੈ ਗਈ ਕੇਂਦਰ ਸਰਕਾਰ ਨੂੰ। ਔਰ ਪੰਜਾਬ ਮੈਂ ਸਮਝਦਾ ਪਹਿਲਾਂ ਹੀ ਭਰਿਆ ਪੀਤਾ ਬੈਠਾ। ਪੰਜਾਬ ਦੇ ਪਹਿਲਾਂ ਡੈਮਾਂ ਤੇ ਕਬਜ਼ਾ ਕਰਨ ਦੇ ਅ, ਮਨਸੂਬੇ ਰਚੇ, ਉੱਥੋਂ ਦੀ ਸਿਕਿਉਰਿਟੀ ਜਿਹੜੀ ਉਹ ਪੰਜਾਬ ਦੀ ਵਾਪਸ ਲਈ ਗਈ, ਬੜਾ ਵੱਡਾ ਧੱਕਾ ਸੀ। ਔਰ ਫਿਰ ਚੰਡੀਗੜ੍ਹ ਨੂੰ ਪੱਕੇ ਤੌਰ ਤੇ ਯੂਟੀ ਬਣਾਉਣ ਲਈ ਭਾਵੇਂ ਵਕਤੀ ਤੌਰ ਤੇ ਅ, ਬਿੱਲ ਨਹੀਂ ਲੈ ਕੇ ਆਏ ਸਰਦ ਰੁੱਤ ਸੈਸ਼ਨ ਦੇ ਵਿੱਚ, ਪਰ ਜਿਸ ਤਰ੍ਹਾਂ ਦੀ ਭਾਸ਼ਾ ਵਰਤੀ ਗਈ ਉਸ ਔਰ ਜਿਸ ਤਰ੍ਹਾਂ ਦੀਆਂ ਕਨਸੋਆਂ ਆ ਰਹੀਆਂ ਨੇ, ਉਹ ਪੱਕੇ ਤੌਰ ਤੇ ਯੂਟੀ ਬਣਾਉਣ ਦੀ ਤਿਆਰੀ 'ਚ ਕੇਂਦਰ ਬੈਠਾ, ਜਿਹੜਾ ਬਹੁਤ ਵੱਡਾ ਧੱਕਾ ਹੋਏਗਾ ਪੰਜਾਬ ਨਾਲ। ਔਰ ਹੁਣ ਐਫਸੀਆਈ ਦਾ ਜਰਨਲ ਮੈਨੇਜਰ ਲਾਉਣਾ ਯੂਟੀ ਕੇਡਰ ਦੇ ਵਿੱਚੋਂ ਪੰਜਾਬ ਦੇ ਕੇਡਰ ਦੇ ਅਧਿਕਾਰੀ ਨੂੰ ਛੱਡ ਕੇ ਬਹੁਤ ਵੱਡਾ ਅਨਿਆਂ ਹੋਏਗਾ। ਸਰਕਾਰ ਕੇਂਦਰ ਜਿਹੜੀ ਆ ਮੁੜ ਕੇ ਵਿਚਾਰ ਕਰੇ ਇਸ ਤਰ੍ਹਾਂ ਦੇ ਫੈਸਲੇ ਲੈਣ ਤੋਂ। ਵੱਡੀ ਗੱਲ ਇਹ ਹੈ ਕਿ ਪੰਜਾਬ ਦੀ ਸਰਕਾਰ ਜਿਹੜੀ ਆ ਪੰਜਾਬ ਵੱਲ ਚੁੱਪਚਾਪ ਬੈਠੀ ਆ। ਪੰਜਾਬ ਦੀ ਸਰਕਾਰ 'ਚ ਜਾਨ ਹੀ ਹੈ ਨਹੀਂ। ਪੰਜਾਬ ਦੀ ਸਰਕਾਰ ਪੰਜਾਬ ਦਾ ਕੇਂਦਰ ਅੱਗੇ ਪੱਖ ਰੱਖਣ ਦੇ ਵਿੱਚ ਬੁਰੀ ਤਰ੍ਹਾਂ ਨਾਕਾਮ ਰਹੀ ਆ। ਪੰਜਾਬ ਸਰਕਾਰ ਦੀਆਂ ਨਾਕਾਮੀਆਂ, ਖਾਮੀਆਂ ਜਾਂ ਇਹ ਕਹਿ ਲਓ ਇਹਦੇ ਬਚਪਨੇ ਦਾ, ਇਹਦੇ ਅ, ਅਣਜਾਣਤਾ ਦਾ ਨਜਾਇਜ਼ ਫਾਇਦਾ ਕੇਂਦਰ ਸਰਕਾਰ ਉਠਾ ਰਿਹਾ ਔਰ ਪੰਜਾਬ ਨੂੰ ਲਾਵਾਰਸ ਬਣਾ ਕੇ ਛੱਡਿਆ ਹੋਇਆ।